ਮੰਨ ਕੇ ਚੱਲੋ ਤੁਸੀਂ ਘੱਟੋ ਘੱਟ ਇੱਕ ਲੱਖ ਰੁਪਈਆ ਆਪਣੀ ਇੰਡੀਅਨ ਕਰੰਸੀ ਦਾ ਤੁਸੀਂ ਕਮਾ ਲਓਗੇ, ਜਿਹਦੇ ਕਰਕੇ ਤੁਸੀਂ ਇਹਦੇ ਤੋਂ ਡਬਲ ਪੈਸਾ ਕਮਾਉਣਾ ਸ਼ੁਰੂ ਕਰ ਦਿੰਦੇ ਹੋ। ਸਿਰਫ ਇੱਕ ਵੀਡੀਓ ਤੋਂ ਹੀ ਤੁਸੀਂ ਮਹੀਨੇ ਦਾ ਇੱਕ ਲੱਖ ਰੁਪਈਆ ਕਮਾ ਲਓਗੇ। ਜੇ ਮੰਨ ਕੇ ਚੱਲੋ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਟੌਪਿਕ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਅੱਸੀ ਹਜ਼ਾਰ ਰੁਪਈਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਿਰਫ ਤੁਹਾਨੂੰ ਦੋ ਤਿੰਨ ਸੌ ਰੁਪਏ ਦੀ, ਦੋ ਸੌ ਤੋਂ ਲੈ ਕੇ ਪੰਜ ਸੌ ਰੁਪਏ ਦੀ ਇਨਵੈਸਟਮੈਂਟ ਕਰਨੀ ਪੈਣੀ ਆ। ਬਸ ਦੋ ਸੌ ਤੋਂ ਪੰਜ ਸੌ ਰੁਪਏ ਦੀ ਇਨਵੈਸਟਮੈਂਟ ਕਰਕੇ ਤੁਸੀਂ ਮਹੀਨੇ ਦੇ ਅੱਸੀ ਤੋਂ ਲੈ ਕੇ ਨੱਬੇ ਹਜ਼ਾਰ ਰੁਪਏ ਤੁਸੀਂ ਬੜਾ ਸੌਖਾ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਕੰਮ ਆ, ਕਿਹੜਾ ਟੌਪਿਕ ਆ, ਉੱਥੇ ਕਿਵੇਂ ਕੰਮ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰ ਕਰਕੇ ਦੇਖੋਗੇ ਨਾ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦਾ ਵਾਂ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਜਿਹੜੀ ਚੀਜ਼ ਟੌਪਿਕ ਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਨਾ, ਵੀ ਤੁਹਾਨੂੰ ਪਤਾ ਲੱਗ ਸਕੇ ਵੀ ਯਾਰ ਵੀ ਮੈਂ ਕਿਹੜੀ ਚੀਜ਼ ਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਤੁਸੀਂ ਸਾਈਡ 'ਤੇ ਦੇਖਿਓ, ਮੇਰੀ ਨਾ ਇੱਕ ਸਕਰੀਨ ਰਿਕਾਰਡਿੰਗ ਫੋਨ ਦੀ ਸ਼ੁਰੂ ਹੋਏਗੀ ਇੱਥੋਂ। ਤੁਸੀਂ ਦੇਖੋ, ਮੇਰੇ ਨਾ ਇੱਧਰ ਸਾਈਡ 'ਤੇ ਮੇਰੇ ਫੋਨ ਦੀ ਸਕਰੀਨ ਰਿਕਾਰਡਿੰਗ ਸ਼ੁਰੂ ਹੁੰਦੀ ਪਈ ਹੈ। ਸਭ ਤੋਂ ਪਹਿਲਾਂ ਤੁਹਾਨੂੰ YouTube 'ਤੇ ਲੈ ਕੇ ਜਾਂਦਾ। ਆਪਾਂ ਇੱਥੇ ਲਿਖਦਾ ਕਿਡਸ ਟੋਇਜ਼ ਵੀਡੀਓ। ਆਹ ਦੇਖੋ, ਆਪਾਂ ਲਿਖਦਾ ਕਿਡਸ ਟੋਏ ਵੀਡੀਓ, ਠੀਕ ਹੈ ਜੀ। ਆਪਾਂ ਇਹਦੇ 'ਤੇ ਲਿਖਤਾ। ਤੁਸੀਂ ਆਹ ਦੇਖੋ, ਆਹ ਵੀਡੀਓ ਅਜੇ ਪਾਈ ਨੂੰ ਛੇ ਮਹੀਨੇ ਹੋਏ ਆ, ਇੱਕ ਸੌ ਸੰਤਾਲੀ ਵੀ ਹੋ ਗਏ। ਧਿਆਨ ਨਾਲ ਦੇਖੋ ਸਕਰੀਨ 'ਤੇ ਤੁਸੀਂ। ਤੇ ਆਹ ਦੇਖੋ, ਚਾਰ ਮਹੀਨੇ ਦੇ ਵਿੱਚ ਇਕਾਨਵੇਂ ਮਿਲੀਅਨ, ਇਕਾਨਵੇਂ ਮਿਲੀਅਨ ਚਾਰ ਮਹੀਨੇ ਦੇ ਵਿੱਚ, ਇੱਕ ਸਾਲ ਦੇ ਵਿੱਚ ਅੱਠ ਸੌ ਪਚੱਤਰ। ਆਹ ਦੇਖੋ, ਛੋਟੇ ਛੋਟੇ ਟੋਏ ਤਿੰਨ ਮਹੀਨੇ ਦੇ ਵਿੱਚ ਬਾਰਾਂ ਮਿਲੀਅਨ, ਠੀਕ ਹੈ ਜੀ। ਕਿੰਨੇ ਸਾਰੇ ਕਿੰਨੇ ਸਾਰੇ ਟੋਇਆਂ ਦੇ ਆ ਗਈਆਂ ਸਾਰੀਆਂ ਕਿਡਸ ਟੋਏ ਦੀਆਂ। ਤੁਸੀਂ ਕੀ ਕਰਨਾ, ਤੁਸੀਂ ਵੀ ਇੱਦਾਂ ਦੀਆਂ ਵੀਡੀਓ ਤੁਸੀਂ ਬੜੇ ਆਰਾਮ ਨਾਲ ਤੁਸੀਂ ਬਣਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਇੱਕ ਆਹ ਵੀਡੀਓ ਦਿਖਾ ਦਿੰਦਾ, ਤੁਹਾਨੂੰ ਨਾ ਵੀਡੀਓ ਮੈਂ ਪਲੇ ਕਰਕੇ ਵੀ ਦਿਖਾ ਦਿੰਦਾ ਇੱਕ। ਤੁਹਾਨੂੰ ਵੀਡੀਓ ਦੇ ਐਡ ਆਉਂਦੀ ਵੀ ਹੈ, ਯਾਨੀ ਕਿ ਇਹ ਚੈਨਲ ਦਾ ਜਿਹੜਾ ਮੋਨੀਟਾਈਜੇਸ਼ਨ ਹੈਗਾ ਵਾ ਵੀ ਇਹ ਅਰਨ ਕਰਦੇ ਵੇ। ਇਹਦੇ ਸਬਸਕ੍ਰਾਈਬਰ ਦੇਖੋ ਕਿੰਨੇ, ਰਾਹੁਲ ਕ੍ਰੀਏਟਰ ਇਹ ਵੀ ਆਪਣਾ ਇੰਡੀਆ ਦਾ, ਇਹ ਆਪਣਾ ਦੇਖੋ, ਆਹ ਦੇਖੋ ਹਨਾ, ਇੱਕ ਸਾਲ ਦੇ ਵਿੱਚ ਇੱਕ ਸੌ ਸੰਤਾਲੀ ਮਿਲੀਅਨ। ਆਹ ਦੇਖ ਲਓ ਕਿੰਨੇ ਨੇ ਟੋਏ ਰੱਖੇ ਹੋਏ, ਲਿਆ ਕੇ ਦੇਖ ਲਓ ਹਨਾ। ਪਿੱਛੇ ਵੌਇਸ ਦੇ ਰਿਹਾ, ਫੇਸ ਤਾਂ ਆ ਹੀ ਨਹੀਂ ਰਿਹਾ ਹੈਗਾ ਵਿੱਚ। ਤੁਸੀਂ ਵੀ ਆ ਬਣਾ ਸਕਦੇ ਹੋ, ਬਹੁਤ ਸੌਖਾ ਤਰੀਕਾ। ਤੁਸੀਂ ਤੁਸੀਂ ਬਸ ਸਿਰਫ ਦੋ ਸੌ ਤੋਂ ਲੈ ਕੇ ਪੰਜ ਸੌ ਰੁਪਏ ਇਨਵੈਸਟ ਕਰਨਾ ਵਾ। ਤੁਸੀਂ ਉਹ ਵੀ ਕਰਤੇ, ਤੁਸੀਂ ਜਿਹੜੇ ਬੱਚਿਆਂ ਦੇ ਛੋਟੇ ਛੋਟੇ ਟੋਏ ਨਹੀਂ ਹੁੰਦੇ ਹੈਗੇ, ਜਿਵੇਂ ਛੋਟੇ ਛੋਟੇ ਜਹਾਜ਼ ਹੋ ਗਏ, ਉਹ ਸਾਰੇ ਤੁਸੀਂ ਲਿਆ ਕੇ ਰੱਖ ਲੈਣੇ ਆ। ਉਹ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਕਿੱਥੋਂ ਲੈ ਕੇ ਆਉਣੇ, ਸਸਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਮਿਲਣਗੇ, ਕਾਫੀ ਮਿਲ ਜਾਣਗੇ। ਸਭ ਤੋਂ ਪਹਿਲਾਂ ਦੇਖੋ ਤੁਸੀਂ ਕੀ ਕਰਨਾ, ਜਿਵੇਂ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ, ਤੁਸੀਂ ਆਪਣਾ ਇੱਕ YouTube channel ਬਣਾ ਲੈਣਾ। ਆਹ ਤੁਹਾਡਾ YouTube channel ਬਣ ਗਿਆ ਜੀ ਤੇ Facebook ਵੀ ਬਣ ਗਿਆ। ਆਹ ਜਿਹੜਾ ਮੈਂ ਤੁਹਾਨੂੰ ਟੌਪਿਕ ਦੱਸਿਆ ਨਾ ਜੀ, ਆਪਣੇ ਪੰਜਾਬ ਦੇ ਵਿੱਚ ਦੇਖਦੇ ਆ ਬੱਚੇ ਬਹੁਤ ਘੱਟ ਦੇਖਦੇ ਆ ਤੇ ਇਹਦੇ ਤੇ ਅਰਨਿੰਗ ਜ਼ਿਆਦਾ ਹੁੰਦੀ ਆ। ਇਹ ਜਿਹੜੇ ਟੌਪਿਕ ਦੇ ਬੱਚੇ ਆ, ਮਤਲਬ ਵੀ ਬਾਹਰਲੀ ਕੰਟਰੀਆਂ ਦੇ, ਜਿਵੇਂ ਕੈਨੇਡਾ, ਅਮਰੀਕਾ ਹੋ ਗਿਆ ਨਾ, ਇੰਗਲੈਂਡ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਇਟਲੀ ਹੋ ਗਿਆ, ਇਹੋ ਜਿਹੇ ਦੇਸ਼ਾਂ ਦੇ ਵਿੱਚ ਜ਼ਿਆਦਾ ਵੀਡੀਓ ਦੇਖੇ ਜਾਂਦੇ ਨੇ, ਕਿਉਂਕਿ ਜਿਹੜੇ ਅੰਗਰੇਜ਼ਾਂ ਦੇ ਬੱਚੇ ਨੇ, ਛੋਟੇ ਛੋਟੇ ਗੋਰਿਆਂ ਦੇ ਬੱਚੇ ਨੇ, ਉਹ ਇਹ ਵੀਡੀਓ ਨੂੰ ਸਾਰਾ ਦਿਨ ਦੇਖੀ ਜਾਂਦੇ ਨੇ, ਵਾਰ-ਵਾਰ ਦੇਖੀ ਜਾਂਦੇ ਨੇ। ਜਿੰਨੀ ਲੰਬੀ ਤੁਹਾਡੀ ਵੀਡੀਓ ਹੋਊਗੀ ਨਾ, ਉਨਾ ਜ਼ਿਆਦਾ ਪੈਸਾ ਤੁਸੀਂ ਕਮਾਓਗੇ। ਇਸ ਟੌਪਿਕ ਤੇ ਤੁਸੀਂ ਪੰਦਰਾਂ ਤੋਂ ਲੈ ਕੇ ਤੀਹ ਮਿੰਟ ਦੀ ਪੰਦਰਾਂ ਮਿੰਟ ਤੋਂ ਲੈ ਕੇ ਤੀਹ ਮਿੰਟ ਦੀ ਤੱਕ ਦੀ ਤੁਸੀਂ ਵੀਡੀਓ ਬਣਾ ਸਕਦੇ ਹੋ ਬੜੇ ਆਰਾਮ ਨਾਲ, ਤੇ ਤੁਸੀਂ ਪੈਸੇ ਇਹਦੇ ਤੋਂ ਬਹੁਤ ਕਮਾ ਲਓਗੇ। ਤੁਹਾਡਾ ਚੈਨਲ ਜਿਹੜਾ ਬੜੀ ਛੇਤੀ ਵਾਇਰਲ ਹੋਊਗਾ। ਦੇਖੋ ਤੁਸੀਂ ਕੀ ਕਰਨਾ, ਤੁਸੀਂ ਨਾ ਤੁਹਾਡੇ ਹਰ ਇੱਕ ਸ਼ਹਿਰ ਦੇ ਵਿੱਚ, ਤੁਸੀਂ ਜਿਹੜੇ ਵੀ ਸ਼ਹਿਰ ਦੇ ਵਿੱਚ ਰਹਿੰਦੇ ਹੋ, ਚਾਹੇ ਤੁਸੀਂ ਲੁਧਿਆਣੇ ਰਹਿੰਦੇ ਹੋ, ਪਟਿਆਲੇ ਰਹਿੰਦੇ ਹੋ, ਜਲੰਧਰ ਰਹਿੰਦੇ ਹੋ, ਅੰਮ੍ਰਿਤਸਰ ਰਹਿੰਦੇ ਹੋ, ਮੋਗੇ ਰਹਿੰਦੇ ਹੋ, ਕਪੂਰਥਲੇ ਰਹਿੰਦੇ ਹੋ, ਕਿਤੇ ਵੀ ਰਹਿੰਦੇ ਹੋ, ਹਰ ਇੱਕ ਸ਼ਹਿਰ ਦੇ ਵਿੱਚ ਨਾ ਮੋਲ ਬਣੇ ਹੋਏ ਆ। ਤੁਸੀਂ ਨਾ ਆਪਣੇ ਕਿਤੇ ਵੀ ਚੱਲ ਜਾਓ, ਤੁਸੀਂ ਨਾ ਇੱਕ ਆਪਣੇ ਆਪਣੇ ਡੀ ਮਾਰਟ ਦੇ ਵਿੱਚ ਚਲੇ ਜਾਓ, ਹੈ ਨਾ, ਡੀ ਮਾਰਟ 'ਚ ਚਲੇ ਜਾਓ, ਰਿਲਾਇੰਸ ਦੇ ਵਿੱਚ ਚਲੇ ਜਾਓ, ਹੈ ਨਾ, ਹੋਰ ਵੀ ਬਹੁਤ ਸਾਰੇ ਮੋਲ ਬਣੇ ਹੋਏ ਨੇ। ਵਿਸ਼ਾਲ ਹੈਗਾ, ਮੈਂ ਕਾਫੀ ਆਪਣੇ ਲੈ ਕੇ ਆਇਆ ਵਾਂ ਬੱਚਿਆਂ ਵਾਸਤੇ ਵਿਸ਼ਾਲ ਦੇ ਵਿੱਚ। ਵਿਸ਼ਾਲ ਦੇ ਵਿੱਚ ਜਾਓ, ਵਿਸ਼ਾਲ ਦੇ ਵਿੱਚ ਨਾ ਤੁਹਾਨੂੰ ਬਹੁਤ ਸਾਰੇ ਦਸ ਤੋਂ ਲੈ ਕੇ ਪੰਦਰਾਂ ਖਿਡੌਣਿਆਂ ਦਾ ਨਾ ਸੈੱਟ ਮਿਲ ਜਾਂਦਾ ਵਾ। ਦਸ ਤੋਂ ਪੰਦਰਾਂ ਖਿਡੌਣਿਆਂ ਦਾ ਸੈੱਟ ਮਿਲ ਮਿਲ ਜਾਂਦਾ ਵਾ ਛੋਟੇ ਛੋਟਿਆਂ ਦਾ। ਅਤੇ ਉਹਦੇ ਵਿੱਚ ਮਤਲਬ ਵੀ ਉਹ ਕਿੰਨੇ ਦਾ ਹੁੰਦਾ, ਉਹ ਸੌ ਰੁਪਏ ਦਾ ਹੁੰਦਾ ਬਸ, ਸੌ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ। ਤੁਸੀਂ ਕੀ ਕਰਨਾ, ਹਰ ਇੱਕ ਤਰ੍ਹਾਂ ਦੇ ਤੁਸੀਂ ਟੋਏ ਖਰੀਦ ਲੈਣੇ, ਜਿਵੇਂ ਕਿ ਜਹਾਜ਼ ਹੋ ਗਿਆ, ਟ੍ਰੇਨ ਹੋ ਗਈ, ਇੱਦਾਂ ਦੀ। ਤੁਸੀਂ ਕਰਨਾ, ਦੇਖੋ ਤੁਹਾਡਾ ਫੇਸ ਤਾਂ ਆਉਣਾ ਨਹੀਂ ਹੈਗਾ। ਜੇ ਤਾਂ ਤੁਹਾਡੇ ਘਰੇ ਛੋਟੇ ਛੋਟੇ ਬੱਚੇ ਹੈਗੇ ਆ ਫਿਰ ਤਾਂ ਬਹੁਤ ਵਧੀਆ ਵਾ, ਬਹੁਤ ਹੀ ਵਧੀਆ ਵਾ। ਤੁਸੀਂ ਉਹ ਬੱਚੇ ਨੂੰ ਲਿਆ ਕੇ ਦਿਓ, ਉਹਨਾਂ ਨੂੰ ਕਹੋ ਬੇਟਾ ਇਹਨਾਂ ਨਾਲ ਖੇਡੀ ਜਾਓ, ਬਸ ਤੁਸੀਂ ਉਹਨਾਂ ਨੂੰ ਖਿਡਾਈ ਜਾਓ ਅਤੇ ਪਿੱਛੇ ਆਪਣੀ ਵੋਇਸ ਦੇਈ ਚੱਲੋ। ਦੇਖੋ ਤੁਸੀਂ ਦੇਣੀ ਹਿੰਦੀ ਦੇ ਵਿੱਚ, ਤੁਸੀਂ ਦੇਖ ਕਹਿਣਾ ਵਾ ये देखो अभी मेरा बच्चा क्या कर रहा है, क्या वेरी गुड, शाबाश बेटा, इसको अभी इधर से घुमा दो, बेटा अभी इस प्लेन को उड़ा दो। ਬਸ ਇੱਦਾਂ ਇੱਦਾਂ ਤੁਸੀਂ ਬੋਲੀ ਜਾਣਾ, ਹੋਰ ਕੁਛ ਵੀ ਨਹੀਂ ਕਰਨਾ ਹੈਗਾ। ਜਦੋਂ ਤੁਸੀਂ ਉਹਨੂੰ ਬੋਲ ਲਓਗੇ, ਤੁਸੀਂ ਤੁਹਾਡੀ ਜਿਹੜੀ ਵੀਡੀਓ ਵਾ ਸਟਾਰਟਿੰਗ ਦੇ ਵਿੱਚ, ਜੇ ਤੁਸੀਂ ਲੰਬੀ ਵੀਡੀਓ ਨਹੀਂ ਬਣਾ ਸਕਦੇ ਹੈਗੇ, ਤੁਸੀਂ ਸਟਾਰਟਿੰਗ ਦੇ ਵਿੱਚ ਪੰਜ ਤੋਂ ਲੈ ਕੇ ਸੱਤ ਮਿੰਟ ਦੀ ਵੀਡੀਓ ਬਣਾ ਲਿਓ। ਪੰਜ ਤੋਂ ਲੈ ਕੇ ਸੱਤ ਮਿੰਟ ਦੀ ਜਦੋਂ ਤੁਹਾਡੀ ਵੀਡੀਓ ਬਣ ਜਾਏਗੀ ਜੀ ਇਸੇ ਤਰ੍ਹਾਂ ਦੀ, ਤਾਂ ਤੁਸੀਂ ਕੀ ਕਰਨਾ, ਪੰਜ ਤੋਂ ਸੱਤ ਮਿੰਟ ਦੀ ਵੀਡੀਓ ਬਣਾ ਕੇ ਤੁਸੀਂ ਉਹਦੇ ਜਦੋਂ ਤੁਸੀਂ ਐਡਿਟ ਕਰੋਗੇ, ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ। ਆਪਾਂ ਐਡਿਟ ਕੀ ਕਿਵੇਂ ਕਰਨਾ ਵਾ, ਦੇਖੋ ਜੇ ਤੁਸੀਂ ਐਡੀਟਿੰਗ ਨਹੀਂ ਕਰਨਾ ਚਾਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਅਪਲੋਡ ਕਰ ਦਿਓ YouTube ਦੇ ਉੱਤੇ। ਜੇ ਤੁਸੀਂ ਅਪਲੋਡ ਵੀ ਨਹੀਂ ਕਰਨੀ ਹੈਗੀ, ਤੁਸੀਂ ਪਹਿਲਾਂ ਉਦੋਂ ਤੋਂ ਮੈਂ ਕਹਿੰਦਾ ਵੀ ਅਪਲੋਡ ਕਰਨ ਤੋਂ ਪਹਿਲਾਂ ਨਾ ਤੁਸੀਂ ਇੱਕ ਚੀਜ਼ ਜ਼ਰੂਰ ਲਾਉਣੀ ਹੈ, ਵੀ ਐਨ ਵੀਡੀਓ ਐਡੀਟਰ ਦੇ ਵਿੱਚ ਚਲੇ ਜਾਣਾ, ਉਹਦੇ ਵਿੱਚ ਜਾ ਕੇ ਜੀ ਤੁਸੀਂ ਆਪਣਾ ਮਿਊਜ਼ਿਕ ਲਗਾਉਣਾ ਹੀ ਲਗਾਉਣਾ। ਉਹਦੇ ਨਾਲ ਪਤਾ ਕੀ ਹੈ, ਜਦੋਂ ਮਿਊਜ਼ਿਕ ਲੱਗ ਜਾਂਦਾ ਪਿੱਛੇ ਵੋਇਸ ਦੇ ਬੈਕਗਰਾਊਂਡ 'ਤੇ ਮਿਊਜ਼ਿਕ ਲੱਗ ਜਾਂਦਾ ਨਾ, ਵੀਡੀਓ ਤੁਹਾਡੀ ਬਹੁਤ ਸੋਹਣੀ ਬਣ ਜਾਂਦੀ ਆ। ਬੱਚੇ ਵੀ ਦੇਖਦੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਨੇ ਜਿਹੜੇ ਉਹ ਵੀ ਦੇਖਦੇ ਨੇ ਵੀਡੀਓ, ਉਹਨਾਂ ਦੇ ਮੰਮੀ ਪਾਪਾ ਵੀ ਵੀਡੀਓ ਦੇਖਦੇ ਨੇ, ਅਤੇ ਛੋਟੇ ਬੱਚੇ ਨੇ ਤਾਂ ਦੇਖਣੀ ਦੇਖਣੀ ਆ। ਸੋ ਇਹ ਜਿਹੜਾ ਚੈਨਲ ਆ ਤੁਹਾਡਾ, ਮੈਂ ਜੇਕਰ ਤੁਹਾਨੂੰ ਗਰੰਟੀ ਦੇ ਨਾਲ ਲਿਖ ਕੇ ਦੇ ਦਿੰਦਾ, ਜੇ ਤੁਸੀਂ ਮੰਨ ਕੇ ਚੱਲੋ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਤੁਸੀਂ ਮੇਰੀ ਵੀਡੀਓ ਦੇਖਦੇ ਪਏ ਹੋ ਨਾ, ਅੱਜ ਡੇਟ ਹੈਗੀ ਹੈ ਵੀਹ, ਤੁਸੀਂ ਮੰਨ ਕੇ ਚੱਲੋ ਵੀਹ ਤੋਂ ਲੈ ਕੇ ਪੱਚੀ ਤਰੀਕ ਤੱਕ, ਪੱਚੀ ਤਰੀਕ ਤੱਕ ਵੀ ਤੁਸੀਂ ਆਪਣਾ ਚੈਨਲ ਸ਼ੁਰੂ ਕਰਤਾ ਨਾ, ਤਾਂ ਤੁਸੀਂ ਵੀਡੀਓ ਕਿੰਨੀਆਂ ਪਾਉਣੀਆਂ ਨੇ, ਪੰਦਰਾਂ, ਪੰਦਰਾਂ ਵੀਡੀਓ ਪਾ ਲਓ, ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਚੈਨਲ ਚੱਲਣ ਲੱਗ ਜਾਏਗਾ, ਮੋਨੀਟਾਈਜੇਸ਼ਨ ਔਨ ਹੋ ਜਾਏਗਾ, ਕਿਉਂਕਿ ਇਹ ਵੀਡੀਓ ਸਾਰਿਆਂ ਨਾਲੋਂ ਵੱਧ ਦੇਖੀ ਜਾਂਦੀ ਆ। ਜੇ ਅਗਰ ਆਪਾਂ ਕਮਾਈ ਦੀ ਗੱਲ ਕਰੀਏ, ਇਹਦੇ ਤੋਂ ਬਹੁਤ ਜ਼ਿਆਦਾ ਕਮਾਈ ਆ, ਕਿਉਂਕਿ ਆਪਣੀਆਂ ਤੁਹਾਡੀਆਂ ਵੀਡੀਓ ਨੇ ਜੀ ਜਿਹੜੀਆਂ ਉਹ ਸਾਰੀਆਂ ਸਾਰੀਆਂ ਵੀਡੀਓ ਤੁਹਾਡੀ ਫੋਰਨ ਕੰਟਰੀ ਦੇ ਵਿੱਚ ਦੇਖੀ ਜਾਂਦੀਆਂ ਨੇ। ਜਿਹੜੀਆਂ ਫੋਰਨਰ ਕੰਟਰੀ ਦੇ ਵਿੱਚ ਦੇਖੀਆਂ ਜਾਂਦੀਆਂ ਨੇ ਉਹਨਾਂ 'ਤੇ ਆਲਰੇਡੀ ਤੁਹਾਨੂੰ ਇਨਕਮ ਆ ਜਿਹੜੀ ਉਹ ਜ਼ਿਆਦਾ ਹੋਏਗੀ। ਅਤੇ ਕਿਉਂਕਿ ਨਾਲ ਇਹਦੇ ਵਿੱਚ ਜਿਹੜੀ ਵੀਡੀਓ ਦੀ ਲੈਂਥ ਹੁੰਦੀ ਹੈ ਨਾ ਜੀ, ਵੀਡੀਓ ਦੀ ਲੈਂਥ ਬਹੁਤ ਲੰਬੀ ਹੋ ਜਾਂਦੀ ਹੈ ਇਹਦੇ ਵਿੱਚ।
ਜਿਹਦੇ ਕਰਕੇ ਤੁਸੀਂ ਇਹਦੇ ਤੋਂ ਡਬਲ ਪੈਸਾ ਕਮਾਉਣਾ ਸ਼ੁਰੂ ਕਰ ਦਿੰਦੇ ਹੋ। ਸੋ ਇਸ ਕਰਕੇ ਬਹੁਤ ਵਧੀਆ ਟੌਪਿਕ ਆ। ਜੇ ਤੁਹਾਨੂੰ ਇਹ ਵੀਡੀਓ ਮਤਲਬ ਮੰਨ ਕੇ ਚਲੋ ਹੁਣ ਜੇ ਜਿੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਤਾਂ ਗੁੱਡ ਆ, ਜੇ ਤੁਹਾਨੂੰ ਸਮਝ ਨਹੀਂ ਆਇਆ ਹੈਗਾ ਨਾ ਵੀ ਇਹ ਟੋਏ ਦੀ ਵੀਡੀਓ ਅਸੀਂ ਕਿਵੇਂ ਬਣਾਉਣੀ ਆ, ਕਿੱਥੋਂ ਲੈ ਕੇ ਆਉਣੀ ਆ, ਮਤਲਬ ਹਨਾ ਲੈਣ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਤੁਸੀਂ ਕਿਤੇ ਵੀ ਜਾ ਕੇ ਲੈ ਸਕਦੇ ਹੋ, ਮਤਲਬ ਕਿਸੇ ਵੀ ਮੋਲ ਦੇ ਵਿੱਚ ਚੱਲ ਜਾਓ ਜਾਂ ਖਿਡੌਣੇ ਵਾਲੀ ਦੁਕਾਨ ਦੇ ਉੱਤੇ ਚੱਲ ਜਾਓ, ਉਹਨੂੰ ਕਹਿੰਦੇ ਕਿ ਸਾਨੂੰ ਪੁਰਾਣੇ ਜਿਹੇ ਖਿਡੌਣੇ ਦੇ ਦਿਓ, ਸਸਤੇ ਜਿਹੇ ਦੇ ਦਿਓ, ਤੁਹਾਨੂੰ ਬਹੁਤ ਸਾਰੇ ਖਿਡੌਣੇ ਦੇ ਦੇਗਾ, ਤੁਸੀਂ ਲਿਆ ਕੇ ਰੱਖ ਲੈਣੇ ਆ। ਜੇ ਤੁਹਾਨੂੰ ਨਹੀਂ ਵੀਡੀਓ ਬਣਾਉਣੀ ਆਉਂਦੀ, ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਵੀਡੀਓ ਕਿਵੇਂ ਬਣਾਉਣੀ ਆ। ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਤੁਸੀਂ ਸਿਰਫ ਮਤਲਬ ਵੀ ਬੱਚੇ ਨੂੰ ਖੇਡਦੇ ਹੋਏ ਉਹਦੇ ਹੱਥਾਂ ਦੀ ਮੂਵਮੈਂਟ ਲੈਣੀ ਹੈ, ਜਾਂ ਤੁਸੀਂ ਆਪ ਵੀ ਬਣਾ ਸਕਦੇ ਹੋ, ਆਪਣੇ ਹੱਥਾਂ ਦੀ ਮੂਵਮੈਂਟ ਦਿਖਾਉਣੀ ਹੈ ਬਸ ਕਰਦਿਆਂ ਦੀ, ਫੇਸ ਨਹੀਂ ਦਿਖਾਉਣਾ। ਤੁਸੀਂ ਕੀ ਕਰਨਾ, ਇੱਕ ਟੇਬਲ ਨਹੀਂ ਹੁੰਦਾ, ਟੇਬਲ ਟੇਬਲ ਰੱਖ ਲੈਣਾ, ਠੀਕ ਹੈ, ਜਿੱਥੇ ਤੁਸੀਂ ਕੰਪਿਊਟਰ ਵਗੈਰਾ ਰੱਖਦੇ ਜਾਂ ਪ੍ਰੈਸ ਕਰਦੇ ਹੋਣਗੇ ਕਈ ਮੇਰੇ ਭੈਣ ਭਰਾ ਕੱਪੜਿਆਂ ਦੇ ਹੋਣ, ਪਰ ਟੇਬਲ ਤੇ ਰੱਖ ਕੇ ਤੁਸੀਂ ਉਹ ਟੇਬਲ ਦੇ ਉੱਤੇ ਛੋਟੇ ਛੋਟੇ ਖਿਡੌਣੇ ਆ ਜਿਹੜੇ ਸਜਾ ਦੇਣੇ ਆ ਤੇ ਉਹਦੇ ਬਣਾ ਲਈ। ਜਿਹੜੇ ਮੇਰੇ ਭੈਣ ਭਰਾ ਪਿੰਡਾਂ ਤੋਂ ਆ, ਜਿਹੜੇ ਪਿੰਡਾਂ ਤੋਂ ਆ ਨਾ, ਉਹਨਾਂ ਨੂੰ ਤਾਂ ਜਮੀ ਨਜ਼ਾਰੇ ਆ। ਉਹ ਕੀ ਕਰਦੇ, ਖੇਤਾਂ ਦੇ ਵਿੱਚ ਚੱਲ ਜਾਣ ਜਾਂ ਉਹਨਾਂ ਦੇ ਘਰ ਦੇ ਅੱਗੇ ਕਾਫੀ ਖਾਲੀ ਜਗ੍ਹਾ ਹੁੰਦੀ ਹੈ ਵਿਹੜੇ ਦੇ ਵਿੱਚ, ਉਹ ਵਿਹੜੇ ਦੇ ਵਿੱਚ ਬੱਚੇ ਨੂੰ ਖਿਡਾਈ ਜਾਣ ਤੇ ਉਹਦੀ ਵੀਡੀਓ ਬਣਾਓ ਤੇ ਆਪਣੇ YouTube channel ਤੇ ਅਪਲੋਡ ਕਰ ਦਿਓ। ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਸਿਰਫ ਇੱਕ ਵੀਡੀਓ ਤੋਂ ਇੱਕ ਵੀਡੀਓ ਤੋਂ ਸਿਰਫ ਇੱਕ ਵੀਡੀਓ ਤੋਂ ਹੀ ਤੁਸੀਂ ਮਹੀਨੇ ਦਾ ਇੱਕ ਲੱਖ ਰੁਪਈਆ ਕਮਾ ਲਓਗੇ। ਜੇ ਮੰਨ ਕੇ ਚੱਲੋ ਤੁਹਾਡੀ ਵੀਡੀਓ ਹੈਗੀ ਆ ਪੰਦਰਾਂ ਤੋਂ ਤੀਹ ਮਿੰਟ ਦੀ ਇੱਕ ਵੀਡੀਓ ਆ, ਤੇ ਉਹ ਇੱਕ ਮਿੰਟ ਦੀ ਵੀਡੀਓ ਤੁਹਾਡੀ ਮੰਨ ਕੇ ਚੱਲੋ ਪੰਜ ਮਿਲੀਅਨ ਪੰਜ ਮਿਲੀਅਨ ਲੋਕਾਂ ਨੇ ਦੇਖ ਲਈ ਨਾ, ਜੇ ਪੰਜ ਮਿਲੀਅਨ ਲੋਕਾਂ ਨੇ ਦੇਖ ਲਈ ਤਾਂ ਮੰਨ ਕੇ ਚੱਲੋ ਤੁਸੀਂ ਘੱਟੋ ਘੱਟ ਇੱਕ ਲੱਖ ਰੁਪਈਆ ਆਪਣੀ ਇੰਡੀਅਨ ਕਰੰਸੀ ਦਾ ਤੁਸੀਂ ਕਮਾ ਲਓਗੇ। ਸਿਰਫ ਕਦੋਂ? ਇੱਕ ਮਹੀਨੇ ਦੇ ਵਿੱਚ, ਪੰਦਰਾਂ ਦਿਨ ਦੇ ਵਿੱਚ, ਦਸ ਦਿਨ ਦੇ ਵਿੱਚ ਵੀ ਤੁਸੀਂ ਕਮਾ ਸਕਦੇ ਹੋ। ਜੇ ਦਸ ਦਿਨ ਦਾ ਤੁਸੀਂ ਇੱਕ ਲੱਖ ਰੁਪਈਆ ਕਮਾ ਸਕਦੇ ਹੋ ਤਾਂ ਕੀ ਮਾੜਾ। ਬਹੁਤ ਵਧੀਆ, ਬਹੁਤ ਵਧੀਆ ਟੌਪਿਕ ਆ। ਜੇ ਤੁਹਾਨੂੰ ਇਹ ਵੀਡੀਓ ਨਹੀਂ ਬਣਾਉਣੀ ਆਉਂਦੀ ਹੈਗੀ ਨਾ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਵੱਧ ਤੋਂ ਵੱਧ ਕਮੈਂਟ ਕਰੋ ਤੇ ਮੈਨੂੰ ਕਮੈਂਟਾਂ ਦੇ ਵਿੱਚ ਇਹ ਚੀਜ਼ ਲਿਖ ਦਿਓ ਕਿ ਵੀਰ ਜੀ ਸਾਨੂੰ ਨਾ ਪ੍ਰੋਪਰਲੀ ਵੀਡੀਓ ਸ਼ੂਟ ਕਰਕੇ ਬਣਾ ਕੇ ਦੱਸ ਦਿਓ। ਤੇ ਮੈਂ ਬਹੁਤ ਜਲਦੀ ਹੋ ਸਕਿਆ ਤਾਂ ਦੋ ਕੁ ਦਿਨ ਬਾਅਦ ਹੀ ਦੋ ਕੁ ਦਿਨ ਬਾਅਦ ਹੀ ਤੁਹਾਨੂੰ ਨਾ ਮੈਂ ਵੀਡੀਓ ਬਣਾ ਕੇ ਖਿਡੌਣਿਆਂ ਦੀ ਤੁਹਾਨੂੰ ਮੈਂ ਅਪਲੋਡ ਕਰਕੇ ਐਡਿਟ ਕਰਕੇ ਸਾਰੀ ਚੀਜ਼ ਪਹਿਲਾਂ ਤੁਹਾਨੂੰ ਮੈਂ ਸ਼ੂਟ ਕਰਨੀ ਸਿਖਾਊਂਗਾ, ਫਿਰ ਐਡਿਟ ਕਰਨੀ ਸਿਖਾਊਂਗਾ, ਫਿਰ ਉਹ 'ਤੇ ਅਪਲੋਡ ਕਰਨੀ ਸਿਖਾਊਂਗਾ। ਤੁਸੀਂ ਦੇਖੋ ਕਿੰਨੀ ਛੇਤੀ ਵਾਇਰਲ ਹੋਏਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਹ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਤੁਸੀਂ ਸਿੱਖਣਾ ਚਾਹੁੰਦੇ ਹੋ YouTube ਤਾਂ YouTube, Facebook, Instagram ਦੇ ਉੱਤੇ ਮਤਲਬ ਅਸੀਂ ਕਿਵੇਂ ਪੈਸੇ ਕਮਾ ਸਕਦੇ ਹਾਂ ਹਨਾ, ਤਾਂ ਜਲੰਧਰ ਸ਼ਹਿਰ ਦੇ ਵਿੱਚ ਨਾ ਮੇਰੀ ਬਹੁਤ ਜਲਦੀ ਇੱਕ ਮੈਂ ਆਫਲਾਈਨ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਮਤਲਬ ਤੁਸੀਂ Facebook, YouTube, Instagram, Telegram ਤੋਂ ਤੁਸੀਂ ਕਿਵੇਂ ਪੈਸੇ ਕਮਾਉਣਾ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਆਪਣੀ ਵੀਡੀਓ ਨੂੰ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਨੇ ਨਾ ਉਹ ਹਰ ਇੱਕ ਕੈਟਾਗਰੀ ਦੇ ਅਲੱਗ-ਅਲੱਗ ਕੈਟਾਗਰੀ 'ਤੇ ਕੰਮ ਕਰਨਾ ਚਾਹੁੰਦੇ ਨੇ। ਕੋਈ ਕੁਕਿੰਗ 'ਤੇ ਕਰਨਾ ਚਾਹੁੰਦਾ, ਕੋਈ ਕਾਰਟੂਨ ਵਾਲੀ ਵੀਡੀਓ 'ਤੇ ਕਰਨਾ ਚਾਹੁੰਦਾ, ਕੋਈ ਕਿਸੇ 'ਤੇ ਕਰਨਾ ਚਾਹੁੰਦਾ, ਕੋਈ ਕਿਸੇ 'ਤੇ ਕਰਨਾ ਚਾਹੁੰਦਾ, ਮਤਲਬ ਹਰ ਇੱਕ ਕੋਈ ਮਤਲਬ ਇੱਦਾਂ ਦੇ ਅਲੱਗ-ਅਲੱਗ ਟੋਪਿਕ 'ਤੇ ਕੰਮ ਕਰਨਾ ਚਾਹੁੰਦਾ ਵਾ। ਵੀ ਉਹਨਾਂ ਨੂੰ ਮੈਂ ਉਸ ਟੋਪਿਕ ਦੇ ਮਤਲਬ ਚਾਰ ਟੋਪਿਕ ਮੈਂ ਚੁਣ ਲੈਣਾ, ਉਹਨਾਂ ਚਾਰ ਟੋਪਿਕ 'ਤੇ ਮੈਂ ਤੁਹਾਨੂੰ ਸ਼ੂਟ ਕਰਕੇ ਦਊਂਗਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਉਹਨੂੰ ਐਡਿਟ ਕਿਵੇਂ ਕਰਨਾ ਤੇ ਉਸ ਤੋਂ ਬਾਅਦ ਤੁਸੀਂ YouTube ਦੇ ਉੱਤੇ ਅਪਲੋਡ ਕਿਵੇਂ ਕਰਨਾ ਤੇ ਵੀਡੀਓ ਨੂੰ ਵਾਇਰਲ ਕਰਨ ਦਾ ਤਰੀਕਾ ਵੀ ਮੈਂ ਤੁਹਾਨੂੰ ਦੱਸੂੰਗਾ, ਜਿਹਦੇ ਨਾਲ ਤੁਹਾਡੀ ਵੀਡੀਓ ਵਾਇਰਲ ਹੋਊਗੀ ਤੇ ਤੁਸੀਂ ਬਹੁਤ ਜਲਦੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਗੱਲ ਕਰਕੇ ਤੁਸੀਂ ਪੁੱਛ ਸਕਦੇ ਹੋ ਵੀ ਜਿਹੜੀ ਮੇਰੀ ਆਉਣ ਵਾਲੀ ਵਰਕਸ਼ਾਪ ਆ ਜੀ, ਉਹ ਜਲੰਧਰ ਸ਼ਹਿਰ ਦੇ ਵਿੱਚ ਕਿੰਨੀ ਤਰੀਕ ਨੂੰ, ਕਿਹੜੀ ਜਗ੍ਹਾ ਤੇ ਕਿੰਨੇ ਟਾਈਮ ਦੇ ਵਿੱਚ ਉਹ ਹੋ ਰਹੀ ਹੈ ਜੀ। ਤਾਂ ਦੋਸਤੋ, ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੀ ਟੀਮ ਦੇ ਨਾਲ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।